ਪਟਿਆਲਾ ਦੇ ਘਲੋੜੀ ਗੇਟ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਸ਼ਹੀਦੀ ਦਿਹਾੜੇ ਤੇ ਭਗਤ ਸਿੰਘ, ਸੁਖਦੇਵ ਸਿੰਘ, ਰਾਜਗੁਰੂ ਜੀ ਨੂੰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਅਤੇ ਵੱਡੇ ਵੱਡੇ ਅਧਿਕਾਰੀ ਦੀ ਮੌਜੂਦਗੀ ਦੇ ਵਿੱਚ ਸਲਾਮੀ ਦਿੱਤੀ ਗਈ। ਇੰਨਾ ਹੀ ਨਹੀਂ, ਉੱਥੇ ਹੀ ਵੱਖ-ਵੱਖ ਰਾਜਨੀਤਿਕ ਅਤੇ ਸਮਾਜਿਕ ਸੰਸਥਾਵਾਂ ਦੇ ਵੱਲੋਂ ਸ਼ਰਧਾ ਦੇ ਫੁੱਲ ਵੀ ਭੇਂਟ ਕੀਤੇ ਗਏ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਜਿੰਦਾਬਾਦ ਦੇ ਨਾਅਰੇ ਵੀ ਲਗਾਏ। ਕੀ ਕੁਝ ਕਿਹਾ ਰਾਜਨੀਤਿਕ ਆਗੂਆਂ ਨੇ, ਤੁਸੀਂ ਆਪ ਹੀ ਦੇਖੋ, ਸੁਣੋ।
ਯਾਦ ਰੱਖਣੀਆਂ ਚਾਹੀਦੀਆਂ ਨੇ, ਜੋ ਸਾਨੂੰ ਕੁਰਬਾਨੀਆਂ ਦੇ ਕੇ ਇਹਨਾਂ ਨੇ ਆਜ਼ਾਦੀ ਲੈ ਕੇ ਦਿੱਤੀ ਹੈ। ਦੇਸ਼ ਦੀ ਆਜ਼ਾਦੀ, ਅਖੰਡਤਾ ਔਰ ਜੋ ਸਾਡਾ ਸੰਵਿਧਾਨ ਦੀ ਰਾਖੀ ਲਈ ਸਾਡਾ ਸਭ ਦਾ ਫਰਜ਼ ਬਣਦਾ, ਅਸੀਂ ਇਕੱਠੇ ਹੋ ਕੇ ਜੋ ਸਾਡੇ ਸ਼ਹੀਦਾਂ ਨੇ ਸਾਨੂੰ ਮਾਰਗ ਦਿਖਾਇਆ।
ਕੇਚੀ ਜੀ, ਅੱਜ ਆਪਣੀ ਟੀਮ ਦੇ ਨਾਲ ਤੁਸੀਂ ਉਰੇ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਪਹੁੰਚੇ ਆ, ਕਿਆ ਕਹਿਣਾ ਚਾਹੇਂਗੇ ਜੀ?
ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਅੱਜ ਆਪਣੀ ਟੀਮ ਦੇ ਨਾਲ ਆਪਣੀ ਡਿਸਟ੍ਰਿਕਟ ਕਾਂਗਰਸ ਕਮੇਟੀ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਦੁੱਗਲ ਜੀ ਨਾਲ ਅਸੀਂ ਸਾਰੇ ਸਾਰੀ ਟੀਮ ਪਹੁੰਚੀ ਇੱਥੇ ਤੇ ਆਪਣੇ ਸ੍ਰੀ ਭਗਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਤੇ ਮੈਂ ਬਹੁਤ ਹੀ ਆਪਣੇ ਆਪ ਨੂੰ ਬਹੁਤ ਹੀ ਖੁਸ਼ ਮਹਿਸੂਸ ਕਰ ਰਿਹਾ ਕਿ ਜੋ ਇਹ ਐਡੇ ਮਤਲਬ ਇਸ ਹਿੰਦੁਸਤਾਨ ਦੇ ਯੋਧੇ, ਜਿਹਨੂੰ ਆਪਾਂ ਯੋਧੇ ਕਹਿ ਸਕਦੇ ਹਾਂ ਕਿ ਯੋਧੇ ਇਹੋ ਜਿਹੇ ਨਾ ਤਾਂ ਪੈਦਾ ਹੋਏ ਨਾ ਕਦੇ ਹੋਣੇ, ਜਿਹੇ ਜਿਹੇ ਇਹ ਯੋਧੇ ਸੀਗੇ। ਤੇ ਇਹਨਾਂ ਬਾਰੇ ਕੀ ਕਹੀਏ, ਮਤਲਬ ਕੋਈ ਲਫ਼ਜ਼ ਹੀ ਨਹੀਂ ਹੈਗੇ ਜਿਹੜਾ ਆਪਾਂ ਭਗਤ ਸਿੰਘ ਬਾਰੇ ਜਾਂ ਰਾਜਗੁਰੂ ਜਾਂ ਸੁਖਦੇਵ ਬਾਰੇ ਕਹਿ ਸਕੀਏ। ਮਤਲਬ ਐਸਾ ਤਾਂ ਕੁਛ ਹੈ ਹੀ ਨਹੀਂ। ਮਤਲਬ ਸਾਨੂੰ ਜੇ ਅਸੀਂ ਅੱਜ ਸੁੱਖ ਦਾ ਸਾਹ ਲੈ ਰਹੇ ਹਾਂ, ਹਿੰਦੁਸਤਾਨ ਅਗਰ ਤਰੱਕੀ ਕਰ ਰਿਹਾ, ਹੋਰ ਕਰਦਾ, ਇਹਨਾਂ ਦੀ ਬਦੌਲਤ ਹੈ। ਜੋ ਹੈ ਤਾਂ ਇਹਨਾਂ ਸ਼ਹੀਦਾਂ ਦੀ, ਇਹਨਾਂ ਦੀ ਬਦੌਲਤ ਹੈ। ਨਹੀਂ ਤਾਂ ਅਸੀਂ ਅੰਗਰੇਜ਼ਾਂ ਦੇ ਗੁਲਾਮ ਹੁੰਦੇ, ਅੰਗਰੇਜ਼ਾਂ ਦੇ ਘਰਾਂ 'ਚ ਨੌਕਰੀਆਂ ਕਰ ਰਹੇ ਹੁੰਦੇ, ਮਤਲਬ ਇੱਥੇ ਹੀ ਸਾਰਾ ਸਿਸਟਮ ਖਰਾਬ ਹੋਇਆ ਪਿਆ ਹੁੰਦਾ। ਜੋ ਵੀ ਹੈ ਇਹਨਾਂ ਸ਼ਹੀਦਾਂ ਦੀ ਦੇਣ ਹੈ।
ਕੇਚੀ ਜੀ, ਤੁਹਾਨੂੰ ਕਾਂਗਰਸ ਪਾਰਟੀ ਵੱਲੋਂ ਜਨਰਲ ਸੈਕਟਰੀ ਲਗਾਇਆ ਗਿਆ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਅੱਛਾ ਮਹਿਸੂਸ ਹੋ ਰਿਹਾ ਜੀ, ਬਹੁਤ ਮਾਣ ਆਦਰ ਬਖਸ਼ਿਆ ਇਹਨਾਂ ਨੇ। ਦੇਖੋ, ਸਾਡੇ ਦਾਦਾ ਪੜਦਾਦਾ ਸਭ ਕਾਂਗਰਸ 'ਚ ਸੀਗੇ ਤੇ ਇਸ ਕਰਕੇ ਮੈਨੂੰ ਵੀ, ਆਪਾਂ ਵੀ ਕਿਤੇ ਨਾ ਕਿਤੇ ਅੰਦਰੋਂ ਤਾਂ ਹੈ ਹੀ ਕਾਂਗਰਸੀ ਸੀਗੇ। ਚਲੋ ਕੁਛ ਲੀਡਰਾਂ ਦੇ ਕਰਕੇ ਚਲੋ ਨਹੀਂ ਪਹਿਲਾਂ ਮਾਨ ਸਨਮਾਨ ਮਿਲਿਆ, ਲੇਕਿਨ ਪਰ ਹੁਣ ਰਾਜਾ ਵੜਿੰਗ ਜੀ ਦਾ ਤੇ ਦੁੱਗਲ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਐਡਾ ਬੜਾ ਮਾਣ ਬਖਸ਼ਿਆ।
ਪ੍ਰਧਾਨ ਜੀ, ਅੱਜ ਉਰੇ ਆਏ ਤੁਸੀਂ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ।
ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਸ਼ਹੀਦੀ ਸ਼ਹਾਦਤ ਵਾਲਾ ਦਿਨ ਹੈ। ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਹਰ ਸਾਲ ਦੀ ਤਰ੍ਹਾਂ ਇਸ ਪ੍ਰੋਗਰਾਮ ਨੂੰ ਮਨਾਉਂਦੀ ਆਈ ਹੈ। ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ ਜੋ ਕਿ ਸੈਕੂਲਰ ਹੈ। ਅੱਜ ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਜਿਵੇਂ ਭਗਤ ਸਿੰਘ ਦਾ ਹੱਥ ਸੀਗਾ, ਤਾਂ ਕਾਂਗਰਸ ਨੇ ਵੀ ਅੰਗਰੇਜ਼ਾਂ ਦੇ ਟਾਈਮ ਆਪਣੀਆਂ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ। ਇੱਕ ਕਾਂਗਰਸ ਪਾਰਟੀ ਐਸੀ ਪਾਰਟੀ ਹੈ ਜਿਹੜੀ ਕਿ ਹਰ ਫੰਕਸ਼ਨ, ਚਾਹੇ ਉਹ ਬਾਬਾ ਅੰਬੇਦਕਰ ਸਾਹਿਬ ਦਾ ਹੋਵੇ, ਚਾਹੇ ਭਗਤ ਸਿੰਘ ਦਾ ਹੋਵੇ, ਮਹਾਤਮਾ ਗਾਂਧੀ ਦਾ ਹੋਵੇ, ਪੰਦਰਾਂ ਅਗਸਤ, ਛੱਬੀ ਜਨਵਰੀ ਹੋਵੇ, ਇਹ ਕਾਂਗਰਸ ਪਾਰਟੀ ਹੀ ਮਨਾਉਂਦੀ ਹੈ, ਕਿਉਂਕਿ ਪਾਰਟੀ ਦੇ ਉੱਪਰ ਹੋ ਕੇ ਜਿਨ੍ਹਾਂ ਲੋਕਾਂ ਨੇ ਅੱਜ ਸਾਨੂੰ ਆਜ਼ਾਦੀ ਦਵਾਈ ਹੈ, ਉਹਨਾਂ ਨੂੰ ਅਸੀਂ ਨਹੀਂ ਯਾਦ ਕਰਦੇ, ਇਹ ਬੜੀ ਮੰਦਭਾਗੀ ਗੱਲ ਹੈ। ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ, ਹਰ ਦਿਹਾੜੇ ਨੂੰ ਹਰ ਸਾਲ ਮਨਾਉਂਦੀ ਆਈ।
ਸੰਦੇਸ਼ ਕੀ ਦੇਣਾ ਚਾਹੇਂਗੇ ਨੌਜਵਾਨਾਂ ਲਈ ਜਿਹੜੇ ਨਸ਼ਿਆਂ ਦੇ ਵਿੱਚ ਪੈ ਗਏ?
ਅੱਜ ਲੋੜ ਹੈ ਜਾਗਰ ਹੋਣ ਦੀ। ਨੌਜਵਾਨ ਨਸ਼ੇ ਵੱਲ ਜਾ ਰਿਹਾ ਹੈ, ਸਰਕਾਰਾਂ ਦੇ ਮਾੜੀ ਹਾਲਾਤ ਨਾਲ ਗੈਂਗਸਟਰ ਵੱਲ ਜਾ ਰਿਹਾ ਹੈ, ਲੋਕ ਬਾਹਰ ਜਾ ਰਹੇ ਹੈ। ਲੇਕਿਨ ਅੱਜ ਅਸੀਂ ਇਸ ਗੱਲ ਨੂੰ ਪ੍ਰਣ ਕਰਦੇ ਹਾਂ, ਅਸੀਂ ਸੰਦੇਸ਼ ਦਿੰਦੇ ਹਾਂ ਨੌਜਵਾਨ ਬੱਚਿਆਂ ਨੂੰ ਵੀ ਤੁਸੀਂ ਸ਼ਹੀਦ ਭਗਤ ਸਿੰਘ ਦੇ ਦਿਨ ਨੂੰ ਅੱਜ ਪ੍ਰਣ ਕਰੋ ਵੀ ਇਹਨਾਂ ਚੀਜ਼ਾਂ ਤੋਂ ਅਸੀਂ ਪਰਹੇਜ਼ ਕਰੀਏ ਔਰ ਆਪਣੇ ਮਾਂ-ਬਾਪਾਂ ਦੀ ਸੇਵਾ ਕਰੀਏ।
ਠੀਕ ਹੈ।